ਬਾਬਾ ਬੰਦਾ ਸਿੰਘ ਬਹਾਦਰ ਜਦੋਂ ਗੁਰਦਾਸ ਨਗਰ ਦੀ ਗੜ੍ਹੀ ਵਿੱਚ ਕਈ ਮਹੀਨਿਆਂ ਬਾਅਦ ਉਹਨਾਂ ਨੂੰ ਕੈਦ ਕੀਤਾ ਗਿਆ, ਸੱਤ ਸੌ ਅੱਸੀ ਸਿੰਘ ਫੜੇ ਨੇ। ਇਤਿਹਾਸਕਾਰ ਇੱਥੋਂ ਤੱਕ ਲਿਖਦੇ ਆ, ਕਈ ਦਿਨ ਭੁੱਖਣ ਭਾਣੇ ਸਨ ਇਹ ਗੁਰੂ ਕੇ ਪਿਆਰੇ ਸਿੰਘ, ਤੇ ਕਈਆਂ ਦੇ ਨਾ ਪੇਟ ਚੀਰ ਚੀਰ ਕੇ ਵੀ ਇਹਨਾਂ ਦੇਖਿਆ ਕਿਤੇ ਮਹਿੰਗੀਆਂ ਚੀਜ਼ਾਂ, ਕਿਤੇ ਹੀਰੇ ਲਾਲ ਅੰਦਰ ਨਾ ਪਾ ਲਏ ਹੋਣ। ਲਾਹੌਰ ਲੈ ਕੇ ਗਏ ਤੇ ਉੱਥੇ ਜਿਸ ਵੇਲੇ ਇਕੱਠੇ ਬੈਠੇ ਨਾ, ਤੇ ਕਹਿਣ ਲੱਗੇ ਦਿੱਲੀ ਕੀ ਮੂੰਹ ਦਿਖਾਵਾਂਗੇ, ਵੀ ਇੰਨੇ ਕੁ ਸਿੰਘਾਂ ਨੇ ਇੰਨੇ ਮਹੀਨੇ ਸਾਨੂੰ ਨੇੜੇ ਨਹੀਂ ਆਉਣ ਦਿੱਤਾ। ਤੇ ਉਸ ਵੇਲੇ ਕੀ ਮਤਾ ਪਾਸ ਕੀਤਾ? ਜਿਹੜੇ ਦੁਸ਼ਟ ਹੁੰਦੇ ਆ ਉਹ ਕੀ ਮਤਾ ਪਾਸ ਕਰਦੇ ਆ? ਗੁਰੂ ਗ੍ਰੰਥ ਸਾਹਿਬ ਅੰਦਰ ਬਚਨ ਆਉਂਦਾ ਭਗਤ ਪ੍ਰਹਲਾਦ ਵਾਸਤੇ, ਦੁਸ਼ਟ ਸਭਾ ਮਿਲ ਮੰਤਰ ਪ੍ਰਕਾਇਆ ਕਰਸੈ ਔਦ ਘਨੇਰੀ। ਦੁਸ਼ਟ ਸਭਾ, ਜਿੱਥੇ ਗੁਰਮੁਖਾਂ ਦੀ ਸਭਾ ਹੋਏਗੀ, ਸੰਤ ਸਭਾ ਹੋਏਗੀ, ਉੱਥੇ ਭਲੇ ਦੀ ਵਿਚਾਰ ਹੋਏਗੀ, ਉੱਥੇ ਪਰਉਪਕਾਰ ਦੀ ਗੱਲ ਹੋਏਗੀ, ਉੱਥੇ ਮਤਾ ਹੋਏਗਾ ਗੁਰਮਤਾ। ਤੇ ਜਿੱਥੇ ਦੁਸ਼ਟ ਸਭਾ ਹੋਏਗੀ, ਕਰਸੈ ਔਦ ਘਨੇਰੀ ਮਾਰ ਦਿਓ। ਲਾਹੌਰ ਦੁਸ਼ਟ ਸਭਾ ਇਕੱਠੀ ਹੋਈ ਤੇ ਕੀ ਫੈਸਲਾ ਲਿਆ ਵੀ ਜਿਹੜੇ ਬੇਕਸੂਰ ਸਿੱਖ ਹਨ ਉਹਨਾਂ ਦੇ ਵੀ ਸਿਰ ਲਾਹ ਕੇ ਗੱਡੇ ਭਰ ਲਓ। ਉਸ ਵੇਲੇ ਕੁਝ ਸਿੰਘ ਉਹ ਸਨ ਜਿਹੜੇ ਸਾਧ ਸੰਗਤ ਜੀ ਨਾ ਮਿਲ ਵਰਤਣੀ ਹੈ, ਜੰਗਲਾਂ ਵਿੱਚ ਰਹਿੰਦੇ ਸੀ। ਦੂਜੇ ਸਨ ਮਿਲ ਵਰਤਣੀਏ, ਜਿਹੜੇ ਖੇਤੀ ਕਰਦੇ, ਦੁਕਾਨ ਕਰਦੇ, ਜੌਬ ਕਰਦੇ, ਪਰਿਵਾਰਾਂ ਨੂੰ ਪਾਲਦੇ। ਪਰ ਉਹਨਾਂ ਕਿਹਾ ਹੁਣ ਦੂਜੇ ਤੇ ਹੱਥ ਨਹੀਂ ਆਉਣੇ, ਆਹ ਜਿਹੜੇ ਬੇਕਸੂਰ ਨੇ ਨਾ, ਇਹਨਾਂ ਦੇ ਸਿਰ ਕੱਟ ਕੱਟ ਕੇ ਗੱਡੇ ਭਰ ਲਓ। ਲਾਤੀ ਫੌਜ। ਸਾਧ ਸੰਗਤ ਜੀ ਨਹੀਂ ਦੇਖਿਆ ਛੋਟਾ, ਨਹੀਂ ਦੇਖਿਆ ਵੱਡਾ, ਤੇ ਸਿਰ ਲਾਹ ਲਾ ਕੇ ਉਹ ਇਸ ਪ੍ਰਕਾਰ ਗੱਡੇ ਭਰਨ ਲੱਗ ਪਏ ਆ। ਬੇਦੋਸ਼ਾਂ ਦੇ ਸਿਰ ਲਾਹ ਰਹੇ ਆ, ਵੈਰ ਕਰ ਰਹੇ ਆ। ਸਾਧ ਸੰਗਤ ਉੱਨੀ ਸੌ ਚੁਰਾਸੀ ਚਾਰ ਪੰਜ ਛੇ ਜੂਨ, ਕੋਈ ਭੁੱਲ ਸਕਦਾ ਰੱਬ ਦਾ ਪਿਆਰਾ? ਕੀ ਹਾਲ ਕੀਤਾ ਉਸ ਸਮੇਂ ਦੀ ਸਰਕਾਰ ਨੇ। ਉਸ ਤੋਂ ਬਾਅਦ ਇੱਕ ਦੋ ਤਿੰਨ ਨਵੰਬਰ ਨੂੰ ਸਾਧ ਸੰਗਤ ਜੀ ਸੰਨ ਚੁਰਾਸੀ 'ਚ ਫਿਰ ਕੁਛ ਨਹੀਂ ਦੇਖਿਆ। ਕਸੂਰ ਕੀ ਹੈ? ਵੀ ਇਹ ਸਿੱਖ ਨੇ, ਬਸ ਆਹ ਹਾਲ ਹੈ। ਦੁਸ਼ਟ ਸਭਾ ਮਿਲ ਮੰਤਰ ਪਕਾਇਆ ਕਰਸਾ ਔਦ ਘਨੇਰੀ ਭਰ ਲਏ ਗੱਡੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਹਾਥੀ ਦੇ ਉੱਤੇ ਪਿੰਜਰੇ ਵਿੱਚ ਬੰਦ ਕੀਤਾ, ਬੇੜੀਆਂ ਹੱਥਕੜੀਆਂ ਲਾਈਆਂ, ਦੋ ਫੌਜੀ ਨੰਗੀਆਂ ਤਲਵਾਰਾਂ ਲੈ ਕੇ ਕਿਤੇ ਪਿੰਜਰਾ ਉਡਾ ਕੇ ਨਾ ਲੈ ਜਾਏ। ਜਿਉਂਦੇ ਸਿੰਘਾਂ ਨੂੰ ਗੱਡਿਆਂ ਨਾਲ ਬੰਨ੍ਹਿਆ ਹੋਇਆ ਹੈ।
ਤੇ ਸਰਹੰਦ ਦੇ ਵਿੱਚੋਂ ਦੀ ਲੈ ਕੇ ਜਾ ਰਹੇ ਨੇ ਤੇ ਦਿੱਲੀ ਸਾਰੇ ਸ਼ਹਿਰ 'ਚ ਘੁਮਾਇਆ ਗਿਆ। ਸਭ ਨੂੰ ਲਾਲਚ ਦਿੱਤੇ, ਇੱਕ ਪਾਸੇ ਸ਼ਰ੍ਹਾ ਹੈ, ਇੱਕ ਪਾਸੇ ਸਜ਼ਾਏ ਮੌਤ ਹੈ, ਕਬੂਲ ਕਰੋ। ਸਭ ਨੇ ਆਵਾਜ਼ ਦਿੱਤੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਦਕ ਨਾ ਜਾਵੇ।
ਇਤਿਹਾਸ ਲੰਬਾ, ਥੋੜ੍ਹੀ ਬੇਨਤੀ ਜਿਹੜੀ ਮੈਂ ਸ਼ੁਰੂ ਕੀਤੀ ਉਹੀ ਕਰਨੀ। ਸੌ ਸੌ ਸਿੰਘ ਰੋਜ਼ ਸ਼ਹੀਦ ਕੀਤਾ ਜਾਂਦਾ ਹੈ। ਇਹਨਾਂ ਵਿੱਚ ਇੱਕ ਸੋਲਾਂ ਸਾਲ ਦਾ ਭੁਝੰਗੀ ਸੀ, ਉਹਦੀ ਮਾਂ ਨੇ ਬਾਦਸ਼ਾਹ ਫਰੁੱਖ ਅੱਗੇ ਫਰਿਆਦ ਕੀਤੀ, ਮੇਰਾ ਪੁੱਤਰ ਸਿੱਖ ਨਹੀਂ, ਧੋਖੇ ਨਾਲ ਫੜਿਆ। ਬਾਦਸ਼ਾਹ ਨੇ ਪਰਵਾਨਾ ਲਿਖਿਆ। ਬਾਦਸ਼ਾਹ ਨੂੰ ਵੀ ਕਿੰਨਾ ਭਰੋਸਾ ਹੈ, ਦੁਸ਼ਮਣ ਨੂੰ ਕਿੰਨਾ ਭਰੋਸਾ ਹੈ। ਲਿਖਿਆ ਕੀ ਹੈ, ਜੇ ਉਹ ਕਹਿ ਦੇਵੇ ਮੈਂ ਸਿੱਖ ਨਹੀਂ ਤੇ ਛੱਡ ਦਿਓ। ਉਹਨੂੰ ਪਤਾ ਸੀ ਜਿਹੜਾ ਗੁਰੂ ਕਾ ਸਿੱਖ ਹੈ ਮੌਤ ਤੋਂ ਨਹੀਂ ਡਰਦਾ। ਸਾਧ ਸੰਗਤ ਜੀ, ਸੰਸਾਰ ਡਰਦਾ ਹੈ, ਪਰ ਜਿਨ੍ਹਾਂ ਨੂੰ ਨਾਮ ਦੀ ਖੁਮਾਰੀ ਚੜ੍ਹੀ ਹੈ, ਕਿਆ ਜਾਣਾ ਕਿਵੇਂ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਹਿ ਮਰਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਮਰਨਾ ਤੇ ਜਗਤ ਡਰੈ, ਜੀਵੈ ਲੋੜੈ ਸਭ ਕੋਇ, ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ।
ਸਦ ਜੀਵਨ ਹੋਏ।
ਕਬੀਰ ਜਿਸ ਮਰਨੈ ਤੇ ਜਗ ਡਰੈ, ਮੇਰਾ ਮਨ ਆਨੰਦ, ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ।
ਜਗ ਡਰੈ।
ਤਨ ਦੀ ਮੌਤ ਤੋਂ ਵੀ ਸੰਸਾਰ ਡਰਦਾ ਹੈ, ਮਨ ਦੀ ਮੌਤ ਤੋਂ ਸਾਰੇ ਡਰਦੇ ਆ।